ਜੇ ਸਿੰਘਾਂ ਦਾ ਸਬਰ ਸਿਦਕ ਦੇਖਣਾ ਨਾ, ਸਾਡੇ ਵੀਰ ਜੀ ਗ੍ਰੰਥੀ ਸਿੰਘ ਜੀ ਤੋਂ ਦੇਖੋ। ਸਿਰਫ ਛੇ ਹਜ਼ਾਰ ਦੇ ਵਿੱਚ ਗੁਰੂ ਘਰ ਦੇ ਵਿੱਚ ਨੌਕਰੀ ਕਰਦੇ ਨੇ
ਦੋ ਭਚੰਗੇ ਸਾਡੇ ਜੀ, ਦੋ ਅਸੀਂ, ਚਾਰ ਜਣੇ ਅਸੀਂ ਇੱਥੇ ਰਹਿੰਦੇ ਬਸ। ਪੱਚੀ ਤੀਹ ਸਾਲ ਹੋ ਗਏ ਸੇਵਾ ਕਰਦੇ ਨੂੰ ਜੀ, ਗੁਰਦੁਆਰਾ ਸਾਹਿਬ 'ਚ ਹੀ ਹੈ।
ਤੇ ਮਕਾਨ ਨਹੀਂ ਬਣਿਆ।
ਬਣਿਆ ਹੀ ਨਹੀਂ। ਛੇ ਹਜ਼ਾਰ 'ਚ ਖਰਚਾ ਕਰਦੇ ਸਾਰਾ ਹੀ।
ਅੱਛਾ।
ਹਾਂ, ਕਮੇਟੀ ਕਾ ਦਿੰਦੇ ਹੀ ਘੱਟ ਜੀ।
ਭੈਣ ਕਹਿੰਦੀ ਵੀ ਮੈਂ ਜਦੋਂ ਵਿਆਹੀ ਸੀ ਨਾ, ਇਹਨਾਂ ਨੇ ਕੋਈ ਦਾਜ ਨਹੀਂ ਸੀ ਲਿਆ। ਸਾਡੇ ਤੋਂ ਮਤਲਬ ਪੱਚੀ ਤੀਹ ਸਾਲ ਹੋ ਗਏ ਆ, ਹਜੇ ਤੱਕ ਆਪਦਾ ਘਰ ਨਹੀਂ ਬਣਿਆ। ਗੁਰੂ ਘਰਾਂ ਦੇ ਵਿੱਚ ਕਦੇ ਕਿਤੇ ਡਿਊਟੀ ਕਰਕੇ ਆਉਣੇ ਆ, ਕਦੇ ਕਿਤੇ ਡਿਊਟੀ ਕਰਕੇ ਆਉਣੇ ਆ, ਹੌਲੀ ਹੌਲੀ ਆਪਦੇ ਬੱਚੇ ਪੜ੍ਹਾ ਰਹੇ ਆ।
ਛੋਟਾ ਛੋਟਾ ਦਾ ਪਿਓ ਮੁੱਕ ਗਿਆ ਸੀਗਾ, ਮਗਰੋਂ ਹੀ ਵਿਆਹ ਵੂ ਮਗਰੋਂ ਹੀ ਕੀਤੇ ਜੀ। ਕੁਛ ਨਹੀਂ ਲੈਤਾ ਸੀ ਜੀ ਇਹਨਾਂ ਨੇ।
ਉਦੋਂ ਤੇ ਫਿਰ ਇੱਥੇ ਹੀ
ਹਾਂ,
ਨਿਸ਼ਕਾਮ ਸੇਵਾ ਵੀ ਕੀਤੀ ਅੱਠ ਦਸ ਸਾਲ ਤਾਂ ਮੈਂ ਪੈਸਾ ਵੀ ਲਿਆ ਜੀ ਪਿੰਡ ਗੁਰੂ ਘਰ ਸਾਹਿਬ ਜਮੀਂ ਪੈਸਾ ਨਹੀਂ।
ਫਰੀ ਸੇਵਾ ਕੀਤੀ ਹੈ ਜੀ।
ਪਰ ਅੱਜ ਬੱਚੇ ਵੱਡੀਆਂ ਕਲਾਸਾਂ 'ਚ ਹੋ ਗਏ ਆ, ਉਹਨਾਂ ਦੀ ਫੀਸ ਭਰਨ 'ਚ ਬੜੀ ਮੁਸ਼ਕਲ ਆ ਰਹੀ ਹੈ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ। ਵਾਹਿਗੁਰੂ ਜੀ।